ਉਸ ਅਕਾਲ ਪੁਰਖ ਵਾਹਿਗੁਰੂ ਨੇ ਇਨਸਾਨ ਨੂੰ ਕਿੰਨਾ ਕੁ ਤਾਕਤਵਰ ਬਣਾਇਆ ਹੋਇਆ ਆ, ਵੀਡੀਓ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਪਰ ਇਹ ਪੰਜ ਤੱਤ ਬਾਹਰ ਵੀ ਨੇ, ਆਪਣੇ ਅੰਦਰ ਵੀ ਨੇ। ਜੇ ਬਾਹਰ ਇਹ ਪੰਜ ਤੱਤ ਵਿਗੜ ਜਾਣ ਤਾਂ ਦੁਨੀਆ ਦਾ ਨਕਸ਼ਾ ਵਿਗਾੜ ਦੇਣਗੇ। ਹਵਾ, ਪਾਣੀ, ਅੱਗ, ਧਰਤੀ, ਅਸਮਾਨ। ਦੇਖੋ ਹਵਾ ਤੇਜ਼ ਚੱਲੀ, ਸਣੇ ਸਕੂਟਰ ਬੰਦੇ ਚੱਕ ਕੇ ਲੈ ਗਈ। ਐਦਾਂ ਚੀਜ਼ਾਂ ਖਿਲਾਰਤੀਆਂ ਜਿਵੇਂ ਗੱਤੇ ਦੀਆਂ ਡੱਬੀਆਂ ਹੋਣ, ਐਡੇ ਐਡੇ ਕੰਟੇਨਰ ਸਿੱਟ ਤੇ, ਹੈ ਨਾ, ਕਿੰਨੀ ਤੇਜ਼ ਆ ਹਵਾ। ਸੋ ਪਾਣੀ, ਜਿਹੜੇ ਪਾਣੀ ਜਿਹੜੀਆਂ ਬੀਚ ਦੇ ਉੱਤੇ ਲੋਕ ਕਦੇ ਨਹਾਉਂਦੇ ਨੇ, ਜਿਹੜੇ ਪਾਣੀ ਹਮੇਸ਼ਾ ਬੰਨ੍ਹ ਦੇ ਪਰਲੇ ਪਾਸੇ ਰਹਿੰਦੇ ਆ, ਜਦੋਂ ਪਾਣੀ ਦਾ ਮਨ ਹੁੰਦਾ ਤੇ ਫਿਰ ਉਹਨੂੰ ਕੋਈ ਬੰਨ੍ਹ ਨਹੀਂ ਰੋਕ ਸਕਦਾ। ਜਦੋਂ ਝੱਖੜ ਝੁੱਲਦੇ ਆ, ਹਨੇਰੀਆਂ ਚੱਲਦੀਆਂ ਨੇ, ਵੱਡੀਆਂ ਵੱਡੀਆਂ ਬਿਲਡਿੰਗਾਂ ਢਹਿ ਜਾਂਦੀਆਂ। ਜਦੋਂ ਪਾਣੀ ਬੇਕਾਬੂ ਹੁੰਦਾ, ਉਹ ਵੀ ਵੱਡੀਆਂ ਵੱਡੀਆਂ ਬਿਲਡਿੰਗਾਂ ਢਾਹ ਦਿੰਦਾ। ਜਦੋਂ ਫਿਰ ਅੱਗ ਬੇਕਾਬੂ ਹੁੰਦੀ ਆ, ਉਹ ਵੀ ਫਿਰ ਕੁਛ ਨਹੀਂ ਛੱਡਦੀ। ਜਦੋਂ ਅਸਮਾਨ ਦੇ ਵਿੱਚੋਂ ਬਿਜਲੀਆਂ ਲਸ਼ਕਦੀਆਂ, ਫਿਰ ਵੀ ਕੁਛ ਨਹੀਂ ਬਚਦਾ। ਅਤੇ ਜਦੋਂ ਧਰਤੀ ਹਿੱਲਦੀ ਆ, ਭੁਚਾਲ ਆਉਂਦਾ, ਬਚਦਾ ਫਿਰ ਵੀ ਕੁਛ ਨਹੀਂ। ਜਦੋਂ ਇਹ ਪੰਜ ਤੱਤ ਬਾਹਰ ਇੰਨੇ ਤਾਕਤਵਰ ਨੇ ਅਤੇ ਇਨਸਾਨ ਦੇ ਅੰਦਰ ਇਹ ਪੰਜ ਤੱਤ ਪਰਮਾਤਮਾ ਨੇ ਪੈਦਾ ਕੀਤੇ ਹੋਏ ਨੇ, ਇਨਸਾਨ ਨੂੰ ਇਹਨਾਂ ਪੰਜਾਂ ਤੱਤਾਂ ਤੋਂ ਬਣਾਇਆ, ਅਤੇ ਸੋਚੋ ਇਨਸਾਨ ਦੇ ਅੰਦਰ ਕਿੰਨੀ ਤਾਕਤ ਹੋਊਗੀ। ਪਰ ਗੱਲ ਇਹ ਹੈ ਕਿ ਅਸੀਂ ਆਪਣੇ ਗੁਣਾਂ ਨੂੰ ਪਛਾਣਦੇ ਨਹੀਂ ਹੈਗੇ। ਅਤੇ ਦੂਸਰੇ ਪਾਸੇ ਆਪਾਂ ਇਹ ਵੀ ਗੱਲ ਕਹਿ ਸਕਦੇ ਹਾਂ ਵੀ ਜਿਵੇਂ ਅੱਜ ਕੱਲ੍ਹ ਹਰ ਧਰਮ ਦਾ ਜਿਹੜਾ ਰਹਿਬਰ ਆ, ਹਰ ਧਰਮ ਦਾ ਜਿਹੜਾ ਸਾਧੂ ਮਹਾਤਮਾ ਵਾ, ਉਹ ਇਹ ਗੱਲ ਕਹਿ ਰਿਹਾ ਕਿ ਆਉਣ ਵਾਲਾ ਸਮਾਂ ਬੜਾ ਭਿਆਨਕ ਆ। ਅਤੇ ਜਿਵੇਂ ਸੌ ਸਾਖੀ ਦੇ ਵਿੱਚ ਗੁਰੂ ਸਾਹਿਬ ਨੇ ਬਚਨ ਕੀਤੇ ਹੋਏ ਨੇ, ਜੇ ਕਿਤੇ ਉਹ ਚੀਜ਼ਾਂ ਸੱਚ ਹੋ ਗਈਆਂ ਤਾਂ ਜ਼ਿੰਦਗੀ ਕਿੰਨੀ ਮੁਸ਼ਕਲ ਹੋ ਜੂ। ਇਸੇ ਕਰਕੇ ਤੁਹਾਨੂੰ ਕਹੀਦਾ ਆਪਣੀ ਤਾਕਤ ਨੂੰ ਵੀ ਪਛਾਣੋ ਅਤੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਅਰਦਾਸ ਕਰਿਆ ਕਰੋ ਤਾਂ ਜੋ ਉਹ ਦੁਨੀਆ ਨੂੰ ਸਹੀ ਸਲਾਮਤ ਬਣਾ ਕੇ ਰੱਖੇ। ਕਿਉਂਕਿ ਜਿਹੜੇ ਹਿਸਾਬ ਨਾਲ ਦੱਸਿਆ ਜਾਂਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਨੂੰ ਨਾਮ ਜਪਣ ਦਾ ਵੀ ਮੌਕਾ ਨਹੀਂ ਦੇਣਾ। ਕਿਸੇ ਦਿਨ ਤੁਹਾਡੇ ਨਾਲ ਕਲਕੀ ਅਵਤਾਰ ਦੀ ਜਿਹੜੀ ਕਥਾ ਲਿਖੀ ਆ ਗੁਰੂ ਸਾਹਿਬ ਨੇ, ਉਹਦੇ ਬਾਰੇ ਡਿਸਕਸ ਕਰਾਂਗੇ। ਅਤੇ ਦੱਸਦੇ ਆ, ਕਹਿੰਦੇ ਵੀ ਨਾਮ ਜਪਣ ਦਾ ਵੀ ਆਪਾਂ ਨੇ ਪਾਬੰਦੀ ਲੱਗ ਜਾਣੀ ਆ ਉਹਦੇ ਉੱਤੇ ਵੀ ਇੱਕ ਟਾਈਮ ਆ ਕੇ। ਸੋ ਇਸੇ ਕਰਕੇ ਉਸ ਪਰਮਾਤਮਾ ਦਾ ਨਾਂ ਲਿਆ ਕਰੋ ਵੱਧ ਤੋਂ ਵੱਧ। ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ, ਅਕਸਰ ਹੀ ਤੁਹਾਨੂੰ ਕਹੀਦਾ। ਬਸ ਤੁਸੀਂ ਆਪਣਾ ਵਿਸ਼ਵਾਸ ਪੱਕਾ ਕਰੋ। ਜਿਉਂਦੇ ਵਸਦੇ ਰਹੋ। ਧੰਨਵਾਦ।